ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ।
ਕਿਵੇਂ ਕੈਨੇਡਾ ਤੋਂ ਵਾਪਸ ਆਈ ਕੁੜੀ ਨੇ ਆਪਣੇ ਆਸ਼ਕ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੱਲ ਹੈ ਫਰੀਦਕੋਟ ਦੇ ਪਿੰਡ ਸੁੱਖਾਂਵਾਲਾ ਦੀ, ਜਿੱਥੇ ਆਪਣੇ ਹੀ ਘਰ ਦੀ ਛੱਤ ਉੱਪਰ ਗੁਰਵਿੰਦਰ ਸਿੰਘ ਦੀ ਲਾਸ਼ ਮਿਲਦੀ ਹੈ। ਇਸ ਕਤਲ ਦੇ ਟਾਈਮ ਤੇ ਗੁਰਵਿੰਦਰ ਸਿੰਘ ਤੇ ਉਸ ਦੀ ਪਤਨੀ ਰੁਪਿੰਦਰ ਕੌਰ ਸਿਰਫ ਦੋਨੋਂ ਹੀ ਘਰ ਵਿੱਚ ਮੌਜੂਦ ਸੀ। ਕੁਝ ਹੀ ਟਾਈਮ ਬਾਅਦ ਰੁਪਿੰਦਰ ਕੌਰ ਆਪਣੇ ਮਾਂ-ਬਾਪ ਨੂੰ ਕਾਲ ਕਰਕੇ ਇਸ ਕਤਲ ਬਾਰੇ ਦੱਸਦੀ ਹੈ ਤੇ ਇਸ ਦੇ ਮਾਂ-ਬਾਪ ਵੱਲੋਂ ਇਹ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ। ਹੁਣ ਪੁਲਿਸ ਜਲਦੀ ਉੱਥੇ ਪਹੁੰਚਦੀ ਹੈ ਅਤੇ ਪੁਲਿਸ ਵੱਲੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਜਾਂਦੀ ਹੈ। ਕੌਣ ਸੀ ਗੁਰਵਿੰਦਰ ਸਿੰਘ ਦਾ ਕਾਤਲ ਤੇ ਇਸ ਕਤਲ ਦੇ ਪਿੱਛੇ ਦਾ ਕੀ ਮਕਸਦ ਸੀ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ।
ਇਸ ਕੁੜੀ ਦਾ ਨਾਂ ਰੁਪਿੰਦਰ ਕੌਰ ਸੀ, ਜਿਸ ਦਾ ਵਿਆਹ ਦੋ ਹਜ਼ਾਰ ਤੇਈ ਦੇ ਨਵੰਬਰ ਮਹੀਨੇ ਵਿੱਚ ਫਰੀਦਕੋਟ ਦੇ ਨੇੜੇ ਪੈਂਦੇ ਪਿੰਡ ਸੁੱਖਾਂਵਾਲਾ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਦੇ ਨਾਲ ਕਰ ਦਿੱਤਾ ਜਾਂਦਾ ਹੈ। ਗੁਰਵਿੰਦਰ ਸਿੰਘ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਜੌਬ ਕਰਦਾ ਹੁੰਦਾ ਹੈ ਤੇ ਉਹਦੇ ਨਾਲ ਨਾਲ ਉਹ ਬਹੁਤ ਹੀ ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਵੀ ਸੀ ਤੇ ਪਿੰਡ ਵਾਲਿਆਂ ਦੇ ਦੱਸਣ ਅਨੁਸਾਰ ਉਹ ਬਹੁਤ ਹੀ ਨਰਮ ਸੁਭਾਅ ਦਾ ਇਨਸਾਨ ਸੀਗਾ। ਗੁਰਵਿੰਦਰ ਸਿੰਘ ਦੇ ਪਰਿਵਾਰ ਨੂੰ ਪਿੰਡ ਵਿੱਚ ਐਨ ਆਰ ਆਈ ਪਰਿਵਾਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਕਿਉਂਕਿ ਗੁਰਵਿੰਦਰ ਸਿੰਘ ਦੇ ਕਾਫੀ ਰਿਸ਼ਤੇਦਾਰ ਤੇ ਉਹਦੀ ਆਪਦੀ ਸਕੀ ਭੈਣ ਵੀ ਕੈਨੇਡਾ 'ਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੀ ਸੀ ਤੇ ਜੋ ਕਿ ਉੱਥੇ ਪੀ ਆਰ ਸੀ। ਤਾਂ ਕਰਕੇ ਗੁਰਵਿੰਦਰ ਸਿੰਘ ਦੇ ਮਾਤਾ ਪਿਤਾ ਦਾ ਵੀ ਕੈਨੇਡਾ ਕਾਫੀ ਆਉਣ ਜਾਣ ਬਣਿਆ ਰਹਿੰਦਾ ਸੀ। ਹੁਣ ਗੱਲ ਕਰਦੇ ਹਾਂ ਰੁਪਿੰਦਰ ਕੌਰ ਦੀ, ਜਿਹੜੀ ਕਿ ਫਰੀਦਕੋਟ ਸ਼ਹਿਰ ਦੀ ਵਸਨੀਕ ਸੀ ਤੇ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਕੈਨੇਡਾ ਚੱਲ ਜਾਂਦੀ ਹੈ ਸਟੱਡੀ ਬੇਸ ਤੇ, ਤੇ ਉੱਥੋਂ ਉਹ ਦੋ ਹਜ਼ਾਰ ਤੇਈ ਦੇ ਵਿੱਚ ਵਾਪਸ ਇੰਡੀਆ ਆਉਂਦੀ ਹੈ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਵਾਉਣ ਦੇ ਲਈ। ਪਰ ਹੁਣ ਅਜੀਬ ਗੱਲ ਇਹ ਸੀ ਕਿ ਵਿਆਹ ਤੇ ਇੱਕ ਮਹੀਨੇ ਬਾਅਦ ਹੀ ਉਹ ਦੁਬਾਰਾ ਵਾਪਸ ਕੈਨੇਡਾ ਜਾਣ ਦੀ ਜਿੱਦ ਕਰਦੀ ਹੈ, ਜਿਹਦੇ 'ਚ ਉਹ ਆਪਣੀ ਜੌਬ ਦਾ ਬਹਾਨਾ ਬਣਾਉਂਦੀ ਹੈ। ਪਰ ਰੁਪਿੰਦਰ ਦੇ ਕੈਨੇਡਾ ਵਾਪਸ ਜਾਣ ਦੇ ਪਿੱਛੇ ਦਾ ਅਸਲ ਕਾਰਨ ਉਹਦੀ ਜੌਬ ਨਹੀਂ ਸੀ, ਬਲਕਿ ਇੱਕ ਹਰਕਮਲਪ੍ਰੀਤ ਸਿੰਘ ਨਾਮ ਦਾ ਮੁੰਡਾ ਸੀ, ਜਿਹਦੇ ਨਾਲ ਰੁਪਿੰਦਰ ਕੌਰ ਵਿਆਹ ਤੋਂ ਕਾਫੀ ਟਾਈਮ ਪਹਿਲਾਂ ਦੀ ਰਿਲੇਸ਼ਨ ਦੇ ਵਿੱਚ ਹੁੰਦੀ ਆ। ਹਰਕਮਲਪ੍ਰੀਤ ਸਿੰਘ ਜੋ ਕਿ ਬਠਿੰਡੇ ਦੇ ਨੇੜੇ ਪੈਂਦੇ ਪਿੰਡ ਬੱਲੂਆਣੇ ਨਾਲ ਸੰਬੰਧ ਰੱਖਦਾ ਸੀ ਤੇ ਕਾਫੀ ਲੰਮੇ ਸਮੇਂ ਤੋਂ ਕੈਨੇਡਾ ਰਹਿ ਰਿਹਾ ਸੀ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਰੁਪਿੰਦਰ ਕੌਰ ਦੇ ਵਿਆਹ ਤੋਂ ਬਾਅਦ ਵੀ ਹਰਕਮਲਪ੍ਰੀਤ ਸਿੰਘ ਤੇ ਰੁਪਿੰਦਰ ਦਾ ਆਪਸ 'ਚ ਰਿਲੇਸ਼ਨ ਇੱਦਾਂ ਹੀ ਬਰਕਰਾਰ ਰਹਿੰਦਾ ਹੈ। ਸਮਾਂ ਆਉਂਦਾ ਦੋ ਹਜ਼ਾਰ ਚੌਵੀ ਦਾ, ਜਦੋਂ ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਸਿੰਘ ਨੂੰ ਕਈ ਕਾਰਨਾਂ ਕਰਕੇ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ ਤੇ ਇਹ ਦੋਵੇਂ ਵਾਪਸ ਇੰਡੀਆ ਆ ਜਾਂਦੇ ਆ। ਤੇ ਉਧਰੋਂ ਗੁਰਵਿੰਦਰ ਸਿੰਘ ਇੰਡੀਆ ਰਹਿ ਕੇ ਆਪਣੀ ਜੌਬ ਉੱਦਾਂ ਹੀ ਬਰਕਰਾਰ ਕਰ ਰਿਹਾ ਹੁੰਦਾ ਹੈ, ਜਿਸ ਨੂੰ ਬਿਲਕੁਲ ਵੀ ਭਿਣਕ ਨਹੀਂ ਹੁੰਦੀ ਕਿ ਉਹਦੀ ਪਿੱਠ ਪਿੱਛੇ ਉਹਦੀ ਵਾਈਫ ਕੀ ਕੁਛ ਕਰ ਰਹੀ ਆ। ਹੁਣ ਇੰਡੀਆ ਆਉਣ ਉਪਰੰਤ ਜੋ ਰੁਪਿੰਦਰ ਕੌਰ ਹੈ, ਉਹ ਇਸ ਬਾਬਤ ਆਪਣੇ ਸਹੁਰੇ ਪਰਿਵਾਰ ਜਾਂ ਆਪਣੇ ਘਰ ਵਾਲੇ ਨੂੰ ਬਿਲਕੁਲ ਨਹੀਂ ਦੱਸਦੀ ਕਿ ਉਸ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਗਿਆ, ਬਲਕਿ ਉਹ ਇਹ ਬਹਾਨਾ ਬਣਾਉਂਦੀ ਹੈ ਕਿ ਉਸ ਦਾ ਉੱਥੇ ਜੀਅ ਨਹੀਂ ਲੱਗ ਰਿਹਾ, ਤਾਂ ਕਰਕੇ ਉਹ ਕੁਝ ਸਮੇਂ ਦੇ ਲਈ ਕੈਨੇਡਾ ਤੋਂ ਵਾਪਸ ਇੰਡੀਆ ਆਈ ਹੈ। ਤੇ ਇਹ ਗੱਲ ਰੁਪਿੰਦਰ ਕੌਰ ਦੇ ਘਰ ਵਾਲੇ ਵੱਲੋਂ ਵੀ ਮੰਨ ਲਈ ਜਾਂਦੀ ਹੈ ਬਿਨਾਂ ਕਿਸੇ ਸ਼ੱਕ ਦੇ। ਹੁਣ ਰੁਪਿੰਦਰ ਕੌਰ ਇੰਡੀਆ ਵਾਪਸ ਆਉਣ ਤੋਂ ਬਾਅਦ ਆਪਣੇ ਘਰ ਵਾਲੇ ਗੁਰਵਿੰਦਰ ਸਿੰਘ ਦੇ ਨਾਲ ਰਹਿਣ ਲੱਗ ਜਾਂਦੀ ਹੈ, ਪਰ ਪ੍ਰੋਬਲਮ ਉਦੋਂ ਸਟਾਰਟ ਹੁੰਦੀ ਹੈ ਜਦੋਂ ਇੰਡੀਆ ਆਉਣ ਤੋਂ ਬਾਅਦ ਵੀ ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਸਿੰਘ ਦਾ ਰਿਲੇਸ਼ਨ ਪਹਿਲਾਂ ਵਾਂਗ ਹੀ ਚੱਲਦਾ ਰਹਿੰਦਾ ਹੈ, ਜਿਹਦੇ ਬਾਰੇ ਗੁਰਵਿੰਦਰ ਸਿੰਘ ਨੂੰ ਹੁਣ ਪਤਾ ਲੱਗਣਾ ਸਟਾਰਟ ਹੋ ਜਾਂਦਾ ਹੈ, ਕਿਉਂਕਿ ਮੀਡੀਆ ਰਿਪੋਰਟਾਂ ਅਨੁਸਾਰ ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਸਿੰਘ ਚੋਰੀਆਂ ਚੋਰੀਆਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਨੇ। ਕਾਫੀ ਟਾਈਮ ਇਹ ਇਦਾਂ ਹੀ ਇਹਨਾਂ ਦਾ ਚੱਲਦਾ ਰਹਿੰਦਾ ਹੈ ਤੇ ਇੱਕ ਦੋ ਵਾਰ ਇਸ ਚੀਜ਼ ਦੇ ਬਾਬਤ ਜਿਹਦੇ ਕਰਕੇ ਗੁਰਵਿੰਦਰ ਨੂੰ ਇਹਨਾਂ ਦੋਨਾਂ ਉੱਪਰ ਸ਼ੱਕ ਹੋਣ ਲੱਗ ਜਾਂਦਾ ਤੇ ਜਦੋਂ ਗੁਰਵਿੰਦਰ ਸਿੰਘ ਰੁਪਿੰਦਰ ਕੌਰ ਨੂੰ ਹਰਕਮਲਪ੍ਰੀਤ ਬਾਰੇ ਪੁੱਛਦਾ ਹੈ ਤਾਂ ਰੁਪਿੰਦਰ ਕੌਰ ਅੱਗੇ ਉਸ ਨੂੰ ਆਪਣਾ ਫਰੈਂਡ ਦੱਸਦੀ ਹੈ ਤੇ ਕਹਿੰਦੀ ਹੈ ਕਿ ਉਹ ਕੈਨੇਡਾ ਦੇ ਵਿੱਚ ਇਕੱਠੇ ਸਟੱਡੀ ਕਰਦੇ ਸੀ, ਜਿਸ ਕਰਕੇ ਉਹ ਕੈਨੇਡਾ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਵਿੱਚ ਹੋਰ ਕੁਝ ਵੀ ਨਹੀਂ ਹੈ। ਕੁਝ ਮਹੀਨੇ ਇਦਾਂ ਹੀ ਚੱਲਦਾ ਰਹਿੰਦਾ ਤੇ ਗੁਰਵਿੰਦਰ ਸਿੰਘ ਆਪਣੇ ਲੈਵਲ ਤੇ ਕੁਝ ਜਾਂਚ ਪੜਤਾਲ ਕਰਦਾ, ਜਿਹ ਤੋਂ ਬਾਅਦ ਰੁਪਿੰਦਰ ਕੌਰ ਦਾ ਇਹ ਝੂਠ ਬਿਲਕੁਲ ਬੇਨਕਾਬ ਹੋ ਜਾਂਦਾ ਹੈ ਤੇ ਗੁਰਵਿੰਦਰ ਸਿੰਘ ਨੂੰ ਜੋ ਸ਼ੱਕ ਹੁੰਦਾ ਉਹ ਸੱਚ ਦੇ ਵਿੱਚ ਬਦਲ ਜਾਂਦਾ ਹੈ। ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਰੁਪਿੰਦਰ ਕੌਰ ਨੂੰ ਸਮਝਾਉਂਦਾ ਤੇ ਹਰਕਮਲਪ੍ਰੀਤ ਸਿੰਘ ਤੋਂ ਦੂਰ ਰਹਿਣ ਦੇ ਲਈ ਕਹਿੰਦਾ ਹੈ। ਪਰ ਅਜੀਬ ਗੱਲ ਹੁਣ ਇਹ ਸੀ ਕਿ ਰੁਪਿੰਦਰ ਕੌਰ ਸਮਝਾਉਣ ਦੇ ਬਾਵਜੂਦ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ ਸੀ। ਉਲਟਾ ਉਹ ਗੁਰਵਿੰਦਰ ਸਿੰਘ ਦੇ ਨਾਲ ਕਲੇਸ਼ ਕਰਦੀ ਹੈ ਤੇ ਦੱਸਦੀ ਹੈ ਕਿ ਇਹ ਵਿਆਹ ਉਹਦੀ ਮਰਜ਼ੀ ਦੇ ਖਿਲਾਫ ਹੋਇਆ ਹੈ, ਉਹ ਕਦੇ ਵੀ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਕਰਾਉਣ ਦੇ ਲਈ ਰਾਜ਼ੀ ਨਹੀਂ ਸੀ। ਇਹ ਸਭ ਗੱਲਾਂ ਤੋਂ ਬਾਅਦ ਗੁਰਵਿੰਦਰ ਸਿੰਘ ਕਾਫੀ ਡਿਪਰੈਸ਼ਨ 'ਚ ਰਹਿਣ ਲੱਗ ਜਾਂਦਾ ਤੇ ਉਹ ਕੈਨੇਡਾ ਰਹਿੰਦੀ ਆਪਣੀ ਭੈਣ ਮਨਵੀਰ ਕੌਰ ਦੇ ਨਾਲ ਇਹ ਸਾਰੀ ਗੱਲ ਸਾਂਝੀ ਕਰਦਾ ਹੈ। ਤਾਂ ਮਨਵੀਰ ਕੌਰ ਗੁਰਵਿੰਦਰ ਸਿੰਘ ਦੀਆਂ ਇਹਨਾਂ ਗੱਲਾਂ ਤੇ ਛੇਤੀ ਯਕੀਨ ਨਹੀਂ ਕਰਦੀ ਤੇ ਇਹ ਸਭ ਤੋਂ ਬਾਅਦ ਗੁਰਵਿੰਦਰ ਸਿੰਘ ਆਪਣੀ ਕੈਨੇਡਾ ਰਹਿੰਦੀ ਭੈਣ ਮਨਵੀਰ ਕੌਰ ਦੇ ਨਾਲ ਇਹ ਸਾਰੀ ਗੱਲ ਸਾਂਝੀ ਕਰਦਾ ਹੈ ਤੇ ਉਹਨੂੰ ਦੱਸਦਾ ਹੈ ਕਿ ਉਸ ਕੋਲ ਹਰਕਮਲਪ੍ਰੀਤ ਤੇ ਰੁਪਿੰਦਰ ਕੌਰ ਦੇ ਐਕਸਟਰਾ ਮੈਰਿਟਲ ਅਫੇਅਰ ਦੇ ਕੁਝ ਪੱਕੇ ਪ੍ਰੂਫ ਵੀ ਹਨ ਤੇ ਉਸ ਨੂੰ ਇਹ ਵੀ ਸ਼ੱਕ ਹੈ ਕਿ ਰੁਪਿੰਦਰ ਕੌਰ ਉਸ ਨੂੰ ਕੋਈ ਨਾ ਕੋਈ ਨੁਕਸਾਨ ਵੀ ਜ਼ਰੂਰ ਪਹੁੰਚਾ ਸਕਦੀ ਹੈ। ਜਿਸ ਤੋਂ ਬਾਅਦ ਮਨਵੀਰ ਕੌਰ ਰੁਪਿੰਦਰ ਦੇ ਨਾਲ ਗੱਲਬਾਤ ਕਰਦੀ ਹੈ ਤੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਹ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹਿੰਦੀਆਂ ਨੇ ਤੇ ਰੁਪਿੰਦਰ ਤੇ ਹਰਕਮਲ ਦਾ ਰਿਲੇਸ਼ਨ ਪਹਿਲਾਂ ਵਾਂਗ ਹੀ ਜਾਰੀ ਰਹਿੰਦਾ ਹੈ। ਹੁਣ ਰੁਪਿੰਦਰ ਨੂੰ ਆਪਣੇ ਘਰ ਵਾਲੇ ਦਾ ਹਰ ਗੱਲ ਤੇ ਰੋਕਣਾ ਟੋਕਣਾ ਬਿਲਕੁਲ ਵਧੀਆ ਨਹੀਂ ਲੱਗਦਾ ਸੀ ਤੇ ਰੁਪਿੰਦਰ ਨੂੰ ਗੁਰਵਿੰਦਰ ਹੁਣ ਆਪਣੇ ਰਾਹ ਦੇ ਵਿੱਚ ਇੱਕ ਰੋੜੇ ਵਾਂਗੂ ਜਾਪਦਾ ਸੀ, ਜਿਹਨੂੰ ਉਹ ਛੇਤੀ ਤੋਂ ਛੇਤੀ ਦੂਰ ਕਰਨਾ ਚਾਹੁੰਦੀ ਸੀ ਤਾਂ ਜੋ ਉਹ ਅੱਗੇ ਚੱਲ ਕੇ ਹਰਕਮਲਪ੍ਰੀਤ ਸਿੰਘ ਦੇ ਨਾਲ ਰਹਿ ਸਕੇ। ਤੇ ਹੁਣ ਰੁਪਿੰਦਰ ਤੇ ਹਰਕਮਲ ਦੇ ਵਿੱਚ ਕਾਫੀ ਟਾਈਮ ਪਹਿਲਾਂ ਹੀ ਇਹ ਪਲੈਨਿੰਗਾਂ ਸਟਾਰਟ ਹੋ ਜਾਂਦੀਆਂ ਨੇ ਕਿ ਉਹਨਾਂ ਨੇ ਗੁਰਵਿੰਦਰ ਤੋਂ ਕਿਵੇਂ ਛੁਟਕਾਰਾ ਪਾਉਣਾ। ਤੇ ਦੂਜੇ ਪਾਸੇ ਗੁਰਵਿੰਦਰ ਜੋ ਕਿ ਇੱਕ ਬਹੁਤ ਹੀ ਭੋਲਾ ਭਾਲਾ ਤੇ ਸਿੱਧਾ ਸਾਦਾ ਜਿਹਾ ਇਨਸਾਨ ਸੀ, ਜਿਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਦਾ ਅੰਤ ਇੰਨਾ ਦਰਦਨਾਕ ਹੋਊਗਾ। ਤੇ ਹੁਣ ਦਿਨ ਆਉਂਦਾ ਅਠਾਈ ਨਵੰਬਰ ਦੋ ਹਜ਼ਾਰ ਪੱਚੀ, ਜਿਸ ਦਿਨ ਹਰਕਮਲਪ੍ਰੀਤ ਸਿੰਘ ਤੇ ਰੁਪਿੰਦਰ ਕੌਰ ਆਪਣੀ ਇਸ ਪਲੈਨਿੰਗ ਨੂੰ ਅੰਜਾਮ ਦਿੰਦੇ ਨੇ। ਘਰ ਦੇ ਵਿੱਚ ਦੋਨੋਂ ਰੁਪਿੰਦਰ ਕੌਰ ਤੇ ਗੁਰਵਿੰਦਰ ਸਿੰਘ ਹਸਬੈਂਡ ਵਾਈਫ ਇਹ ਦੋਨੋਂ ਹੀ ਰਹਿ ਰਹੇ ਹੁੰਦੇ ਆ ਕਿਉਂਕਿ ਗੁਰਵਿੰਦਰ ਸਿੰਘ ਦੇ ਮਾਂ-ਪਿਓ ਜਿਹੜੇ ਕਿ ਆਪਣੀ ਕੈਨੇਡਾ ਰਹਿੰਦੀ ਕੁੜੀ ਮਨਵੀਰ ਕੌਰ ਦੇ ਕੋਲ ਕਾਫੀ ਟਾਈਮ ਤੋਂ ਮਿਲਣ ਲਈ ਗਏ ਹੁੰਦੇ ਨੇ। ਹੁਣ ਅਠਾਈ ਨਵੰਬਰ ਸ਼ੁੱਕਰਵਾਰ ਦੀ ਰਾਤ ਨੂੰ ਗੁਰਵਿੰਦਰ ਸਿੰਘ ਨੂੰ ਰੋਟੀ ਦੇ ਵਿੱਚ ਰੁਪਿੰਦਰ ਕੌਰ ਵੱਲੋਂ ਕੋਈ ਬੇਹੋਸ਼ੀ ਦੀ ਦਵਾ ਦੇ ਦਿੱਤੀ ਜਾਂਦੀ ਹੈ ਤੇ ਬੇਹੋਸ਼ੀ ਦੀ ਦਵਾ ਦੇਣ ਮਗਰੋਂ ਗੁਰਵਿੰਦਰ ਸਿੰਘ ਉੱਥੇ ਆਪਣੀ ਸੁੱਧ-ਬੁੱਧ ਖੋ ਬੈਠਦਾ ਹੈ ਤੇ ਬੇਹੋਸ਼ ਹੋਣ ਮਗਰੋਂ ਰੁਪਿੰਦਰ ਕੌਰ ਵੱਲੋਂ ਹਰਕਮਲਪ੍ਰੀਤ ਸਿੰਘ ਨੂੰ ਆਪਣੇ ਘਰ ਬੁਲਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਗੁਰਵਿੰਦਰ ਸਿੰਘ ਦੀ ਕਾਫੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕੁੱਟਮਾਰ ਕਰਕੇ ਉਹਨੂੰ ਬਿਲਕੁਲ ਅਧਮਰਿਆ ਕਰ ਦਿੱਤਾ ਜਾਂਦਾ ਹੈ। ਗੁਰਵਿੰਦਰ ਸਿੰਘ ਨੂੰ ਘਰ ਦੀ ਛੱਤ ਤੇ ਲਿਜਾਇਆ ਜਾਂਦਾ ਹੈ, ਜਿੱਥੇ ਰੁਪਿੰਦਰ ਤੇ ਹਰਕਮਲ ਵੱਲੋਂ ਗੁਰਵਿੰਦਰ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਹ ਚੀਜ਼ ਰਿਪੋਰਟ ਦੇ ਵਿੱਚ ਵੀ ਆਉਂਦੀ ਹੈ ਕਿ ਗੁਰਵਿੰਦਰ ਸਿੰਘ ਦੀ ਜਿਹੜੀ ਮੌਤ ਹੈ ਉਹ ਗਲਾ ਘੁੱਟਣ ਤੇ ਮਣਕੇ ਟੁੱਟਣ ਦੇ ਨਾਲ ਉਸੇ ਥਾਂ ਤੇ ਹੀ ਹੋ ਜਾਂਦੀ ਹੈ। ਉਸ ਤੋਂ ਬਾਅਦ ਹਰਕਮਲਪ੍ਰੀਤ ਵੱਲੋਂ ਘਰ ਦੇ ਵਿੱਚ ਪਈ ਨਗਦੀ, ਗਹਿਣੇ ਸਭ ਕੁਝ ਚੱਕ ਲਿਆ ਜਾਂਦਾ ਤਾਂ ਕਿ ਉਹ ਇਸ ਸਾਰੇ ਕਤਲ ਨੂੰ ਇੱਕ ਲੁੱਟ ਖੋਹ ਦਾ ਮਾਮਲਾ ਦਿਖਾ ਸਕਣ ਤੇ ਇਹ ਸਭ ਕੁਝ ਕਰਨ ਤੋਂ ਬਾਅਦ ਹਰਕਮਲਪ੍ਰੀਤ ਉੱਥੋਂ ਫਰਾਰ ਹੋ ਜਾਂਦਾ ਹੈ। ਉੱਧਰ ਰੁਪਿੰਦਰ ਕੌਰ ਆਪਣੇ ਮਾਪਿਆਂ ਨੂੰ ਫੋਨ ਕਰਕੇ ਇਹ ਸਾਰੀ ਜਾਣਕਾਰੀ ਦਿੰਦੀ ਹੈ ਤੇ ਰੁਪਿੰਦਰ ਕੌਰ ਦੇ ਮਾਪਿਓ ਰੁਪਿੰਦਰ ਦੇ ਘਰ ਪਹੁੰਚਦੇ ਨੇ। ਹੁਣ ਪੂਰੇ ਇੱਕ ਘੰਟੇ ਬਾਅਦ ਰੁਪਿੰਦਰ ਕੌਰ ਦੇ ਪਿਤਾ ਵੱਲੋਂ ਗੁਰਵਿੰਦਰ ਸਿੰਘ ਦੇ ਚਾਚੇ ਦੇ ਲੜਕੇ ਜਤਿੰਦਰ ਸਿੰਘ ਨੂੰ ਗੁਰਵਿੰਦਰ ਦੇ ਕਤਲ ਬਾਰੇ ਦੱਸਿਆ ਜਾਂਦਾ ਹੈ। ਫਿਰ ਉਹਨਾਂ ਵੱਲੋਂ ਹੀ ਰਾਤ ਨੂੰ ਸਾਢੇ ਗਿਆਰਾਂ ਦੇ ਕਰੀਬ ਪੁਲਿਸ ਨੂੰ ਅਤੇ ਗੁਰਵਿੰਦਰ ਦੇ ਕੈਨੇਡਾ ਰਹਿੰਦੇ ਬਾਕੀ ਪਰਿਵਾਰ ਨੂੰ ਗੁਰਵਿੰਦਰ ਦੇ ਕਤਲ ਬਾਰੇ ਦੱਸ ਦਿੱਤਾ ਜਾਂਦਾ ਹੈ। ਹੁਣ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਇਹ ਸਾਰੇ ਮਾਮਲੇ ਨੂੰ ਲੁੱਟ ਖੋਹ ਵਜੋਂ ਦੱਸਿਆ ਜਾਂਦਾ ਹੈ, ਪਰ ਕੈਨੇਡਾ ਰਹਿੰਦੀ ਗੁਰਵਿੰਦਰ ਦੀ ਭੈਣ ਮਨਵੀਰ ਕੌਰ ਨੂੰ ਹਰਕਮਲ ਤੇ ਰੁਪਿੰਦਰ ਬਾਰੇ ਪਹਿਲਾਂ ਹੀ ਪਤਾ ਸੀ, ਜਿਸ ਕਰਕੇ ਉਹ ਇੱਕ ਆਪਣੇ ਵੱਲੋਂ ਪੁਲਿਸ ਕੋਲ ਕੰਪਲੇਂਟ ਕਰਦੀ ਹੈ ਤੇ ਸਭ ਕੁਝ ਪੁਲਿਸ ਨੂੰ ਦੱਸਦੀ ਹੈ ਕਿ ਕਿਵੇਂ ਗੁਰਵਿੰਦਰ ਸਿੰਘ ਨੇ ਰੁਪਿੰਦਰ ਤੇ ਹਰਕਮਲ ਬਾਰੇ ਉਸ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਤੇ ਉਹਨੂੰ ਇਹ ਵੀ ਕਿਹਾ ਸੀ ਕਿ ਉਸ ਨੂੰ ਰੁਪਿੰਦਰ ਕੌਰ ਤੋਂ ਜਾਨੀ ਨੁਕਸਾਨ ਦਾ ਵੀ ਖਤਰਾ ਹੈ। ਜਿਸ ਤੋਂ ਬਾਅਦ ਪੁਲਿਸ ਵੱਲੋਂ ਰੁਪਿੰਦਰ ਕੌਰ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਹਰਕਮਲਪ੍ਰੀਤ ਸਿੰਘ ਖਿਲਾਫ ਵੀ ਅਰੈਸਟ ਵਾਰੰਟ ਜਾਰੀ ਕਰ ਦਿੱਤਾ ਜਾਂਦਾ ਹੈ। ਰੁਪਿੰਦਰ ਕੌਰ ਇਸ ਟਾਈਮ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਿੱਥੇ ਉਹਨੇ ਇਹ ਕਬੂਲ ਕੀਤਾ ਕਿ ਗੁਰਵਿੰਦਰ ਸਿੰਘ ਦੇ ਕਤਲ ਦੇ ਵਿੱਚ ਉਹਦਾ ਤੇ ਹਰਕਮਲਪ੍ਰੀਤ ਸਿੰਘ ਦੋਨਾਂ ਦਾ ਹੱਥ ਹੈ। ਪਰ ਲੋਕਾਂ ਦਾ ਮੰਨਣਾ ਇਹ ਵੀ ਹੈ ਕਿ ਗੁਰਵਿੰਦਰ ਸਿੰਘ ਦੇ ਕਤਲ ਦੇ ਵਿੱਚ ਰੁਪਿੰਦਰ ਕੌਰ ਦੇ ਨਾਲ-ਨਾਲ ਉਸਦੇ ਪਰਿਵਾਰ ਦੀ ਵੀ ਸ਼ਮੂਲੀਅਤ ਸੀ, ਕਿਉਂਕਿ ਰੁਪਿੰਦਰ ਕੌਰ ਵੱਲੋਂ ਪੁਲਿਸ ਕੋਲ ਦਿੱਤੇ ਬਿਆਨ ਵਿੱਚ ਉਹ ਇਹ ਦੱਸਦੀ ਹੈ ਕਿ ਗੁਰਵਿੰਦਰ ਸਿੰਘ ਦਾ ਕਤਲ ਕਰਨ ਟਾਈਮ ਉੱਥੇ ਤਿੰਨ ਬੰਦੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਰੁਪਿੰਦਰ ਕੌਰ, ਦੂਜਾ ਹਰਕਮਲਪ੍ਰੀਤ ਸਿੰਘ ਤੇ ਤੀਜਾ ਇੱਕ ਹੋਰ ਬੰਦਾ ਵੀ ਸੀ ਜਿਹਦਾ ਹਜੇ ਤੱਕ ਨਾਮ ਬਾਹਰ ਨਹੀਂ ਆਉਣ ਦਿੱਤਾ ਗਿਆ। ਤੇ ਪੁਲਿਸ ਵੱਲੋਂ ਇਸ ਕੇਸ ਦੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੀਜੇ ਬੰਦੇ ਦਾ ਨਾਮ ਵੀ ਲੋਕਾਂ ਦੇ ਸਾਹਮਣੇ ਆ ਸਕੇ ਤੇ ਗੁਰਵਿੰਦਰ ਸਿੰਘ ਨੂੰ ਬਣਦਾ ਇਨਸਾਫ ਮਿਲ ਸਕੇ। ਤੇ ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਘਟਨਾਵਾਂ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।